ਸਸ਼ੀ ਗਾਜੀ ਸਾਰਿਆਂ ਨੂੰ ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਸਿਆਣੇ ਅਕਸਰ ਕਿਹਾ ਕਰਦੇ ਸਨ ਕਿ ਇਸ਼ਕ ਅੰਨਾ ਹੁੰਦਾ ਔਰ ਇਹ ਹੱਸ ਦੇ ਵਸਦੇ ਜਿਹੜੇ ਕਾਰਨ ਇਹ ਉਹ ਤਬਾਹ ਕਰ ਦਿੰਦਾ ਸੋ ਅਜਿਹਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਵਿਅਕਤੀ ਨੇ ਆਪਣਾ ਹੱਸ ਦਾ ਵਸਤਾ ਪਰਿਵਾਰ ਆਪਣੇ ਪ੍ਰੇਮੀ ਪਿੱਛੇ ਲਾ ਕੇ ਤਬਾਹ ਕਰ ਲਿਆ ਸੋ 11 ਸਾਲ ਦਾ ਬੱਚਾ ਉਸ ਦੀ ਵੀ ਫਿਕਰ ਨਹੀਂ ਕੀਤੀ 12 ਸਾਲ ਪਹਿਲਾਂ ਲੁਧਿਆਣੇ ਦੇ ਹੀ ਸੰਦੀਪ ਨਾਮਕ ਇੱਕ ਸ਼ਖਸ ਦੇ ਨਾਲ ਉਸ ਦਾ ਵਿਆਹ ਹੁੰਦਾ ਵਿਆਹ sire ਸਹੀ ਤਰੀਕੇ ਨਾਲ ਨਹੀਂ ਚੜਦਾ ਆਪਸ ਦੇ ਵਿੱਚ ਝਗੜਾ ਅਕਸਰ ਵੇਖਿਆ ਜਾਂਦਾ ਸੀ ਸੋ ਹੁਣ ਇਸ ਨੇ ਬਿਨਾ ਕਿਸੇ ਤਲਾਕ ਆਪਣੇ ਪ੍ਰੇਮੀ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਪੁਲਿਸ ਨੇ ਇਸ ਮਹਿਲਾ ਨੂੰ ਜਿਸ ਦਾ ਨਾਮ ਜਸਪ੍ਰੀਤ कौर ਦੱਸਿਆ ਜਾ ਰਿਹਾ ਉਸ ਨੂੰ ਕਾਬੂ ਕਰ ਲਿਆ ਉਸ ਦੇ ਪਤੀ ਨੇ ਇਲਜ਼ਾਮ ਲਗਾਏ ਨੇ ਕਿ ਘਰ ਤੋਂ 2 ਲੱਖ ਰੁਪਏ ਕੈਸ਼ ਔਰ ਜੁਐਲਰੀ ਲੈ ਕੇ ਆਪਣੇ ਪ੍ਰੇਮੀ ਜਿਸ ਦਾ ਨਾਮ ਮਨੀ ਦੱਸਿਆ ਜਾ ਰਿਹਾ ਉਸ ਦੇ ਨਾਲ ਭੱਜ ਜਾਂਦੀ ਔਰ ਹੋਟਲ ਵਿੱਚ ਰਹਿ ਕੇ ਵਿਆਹ ਕਰਵਾ ਲੈਂਦੀ ਹੈ ਸੋ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਔਰ ਜਿੱਥੇ ਜਸਪ੍ਰੀਤ ਨੂੰ ਗ੍ਰਿਫਤਾਰ ਕੀਤਾ ਉਸ ਦੇ ਨਾਲ ਨਾਲ ਉਸ ਦੇ ਪ੍ਰੇਮੀ ਮਨੀ ਦੀ ਭਾਲ ਜਿਹੜੀ ਕੀਤੀ ਜਾ ਰਹੀ ਹੈ ਕਿਉਂਕਿ ਉਸ ਦਾ ਪ੍ਰੇਮੀ ਮਨੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਸੋ ਇੱਕ ਹੱਸਦਾ ਵੱਸਦਾ ਪਰਿਵਾਰ ਇਸ਼ਕ ਦੇ ਵਿੱਚ ਅੰਨੇ ਹੋ ਕੇ ਇਸ ਲੜਕੀ ਜਸਪ੍ਰੀਤ ਨੇ ਤਬਾਹ ਕਰ ਲਿਆ ਸੋ ਜੋ ਪੱਤਰਕਾਰਾਂ ਨੂੰ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਆਓ ਆਪਾਂ ਉਸ ਜਾਣਕਾਰੀ ਨੂੰ ਸੁਣ ਲੈਨੇ ਆਂ ਮਾਨਲਾ ਅਗਰੇ ਮਰੀ ਦਾਵਾ ਉਹਨਾਂ ਨੇ ਮੇਰੀ ਵਾਈਫ ਨੂੰ ਨਾ ਕਰੋ ਚਲੀ ਗਈ ਆ ਉਹ ਫਿਰ ਤੇ ਜਿਹੜੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ ਤੇ ਨੰਬਰ ਜਿਹੜਾ ਵਾ ਉਹ ਡਿਗਰੀ ਰੋਡ ਤੇ ਬੋਲਦਾ ਪਿਆ ਵਾ ਕਰੋ ਉਹ ਆਪਣਾ ਗਹਿਣੇ ਤੇ ਕੁਝ ਕੈਸ਼ ਨਾਲ ਲੈ ਕੇ ਚਲੀ ਗਈ ਉਹ ਕਿੱਧਰ ਹੋਇਆ ਕਿੱਧਰ ਗਈ ਨਾ ਮਾਤਾ ਮਿੰਦਾ ਕੋਈ ਜਿਹੜਾ ਸੱਚਾ ਬੰਦੀ ਕਰਾਇਆ ਵਾ ਕਿ ਬਾਦਾ ਹੁੰਦਾ ਕਿ ਬਿਲਕੁਲ ਬਤਾਉਣਾ ਚਾਹੀਦਾ ਹੈ ਕਿ ਉਹ ਬਿਲਕੁਲ ਪਤਾ ਹੋਣਾ ਚਾਹੀਦਾ ਵੀਰੇ ਆਪਣਾ ਗੱਡੀ ਦੇ ਨੰਬਰ ਪਲੇਟ ਤੇ ਆ ਉਹਦੇ ਨੰਬਰ ਪਲੇਟ ਦੇ ਆਪਣਾ ਆਰਟੀ ਰਿਪੋਰਟ ਨੂੰ ਹੋਣੀ ਚਾਹੀਦੀ ਇਹਨਾਂ ਨੂੰ ਇਹਨਾਂ ਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਇਆ ਵੀ ਤੇ ਉਸ ਤੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ ਮੈਰਿਜ ਪਲੈਸ ਆਪਣਾ ਮਹਿਰ ਦੇ ਉੱਪਰ ਪ੍ਰੈਜ਼ੀਡੈਂਸੀ ਉੱਥੇ ਉਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀਸੀਟੀਵੀ ਕੈਮਰੇ ਆ ਉਹ 7 ਤਰੀਕ ਦੇ ਬੰਦ ਆ ਬਾਕੀ ਤਰੀਕ ਦੇ ਚੱਲਦੇ ਪਿਆ ਤੇ ਬਾਹਰ ਐਂਟਰੀ ਦਾ ਕੈਮਰਾ ਚੱਲਣਾ ਚਾਹੀਦਾ ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਿਨਿਬਰਾਲ ਕੋਈ ਵਾਰ ਰੈਕਿਡ ਨਹੀਂ ਰੱਖਿਆ ਰਿਹਾ। ਰੈਸਟ ਉਹ ਜੱਪਤੀਦਾਰ ਪੁਲੀਸ ਦੀ ਰਿਵਾਈਜ਼ ਵੀ ਹੋਈ ਹੈ। ਮੁੰਡਾ ਆ ਕੇ ਪੜੀਦਾ ਨਹੀਂ। ਮੁੰਡੇ ਦੀ ਰੈਸਟ ਨੂੰ ਪਈ ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਰੈਸਟ ਨਹੀਂ ਪਾ ਰਹੇ। ਜੀ ਬੰਦਵਾ ਦੀ ਕੀ ਕੋਈ ਮਾਨੀ ਕੋਰਤ ਨੂੰ ਮਿਲਿਆ ਸੀ ਕੱਲ੍ਹ ਵਾਂਗ ਜੀ ਕਿ ਕਾਨੂੰਨ ਕਰਦੇ ਆ ਤੇ ਇਹੋ ਨਾਲ ਯਾਰ ਕਿ ਪਿੱਛਾ ਉਹ ਵੀ ਰੈਸਟ ਨੂੰ ਅੱਡਦਾ ਕਰਦੇ ਵਾਈਲ ਵੀ ਦਾ ਆ। ਮੈਨੂੰ ਨਹੀਂ ਕਿਹਦੇ ਆਧਾਰ ਕਰਵਾਇਆ ਜੀ ਦੋਵਾਰੇ ਨੰਨ ਕਰਦੇ ਹੋਏ। ਹਾਂ ਜੀ ਉਹ ਹੋਟਲ ਵਾਲੇ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੰਦਕਾਰਜ ਕੀਤੇ ਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਇਹ ਮਿਨੀਪੁਕਟ ਦੇ ਨਾਲ ਹੋਇਆ ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ ਉਹ ਆਪਣੇ ਆਪ ਨੂੰ ਅਕਾਲੀ ਲੀਡਰ ਦਾ ਪ੍ਰਧਾਨ ਕਹਿ ਰਿਹਾ ਵਾ ਕਿ ਫੋਟੇ ਜੁਰੀ ਕਾਰਵਾਈ ਵਿੱਚ ਬਿਲਕੁਲ ਪੂਰਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਰੰਗ ਬਹੁਤ ਤਰ੍ਹਾਂ ਦੇ ਫੋਨ ਆਏ ਨੇ ਕਿ ਉਹ ਕਾਲੀਆਂ ਦੇ ਪ੍ਰਧਾਨ ਹੈ ਇਦਾਂ ਹਾਂ ਜੀ ਨਹੀਂ ਸੀਸੀਟੀਵੀ ਹੈਗੀ ਜੀ ਪੂਰਾ ਗੱਡੀ ਦੇ ਵਿੱਚ ਉਹ ਕੈਮਰਾ ਲੱਗੇ ਗਿਆ ਬੰਦੇ ਦੀ ਪੂਰੀ ਆਪਣੀ ਗੱਡੀ ਵੀ ਆਰ ਦੀ ਕੀਤੀ ਹੋਈ ਪਈ ਹੈ ਹਾਂ ਜੀ ਇਹ ਨੰਬਰ ਪਲੇ ਫਰਜੀ ਹੈ ਜੀ ਗੁਰੇ ਦਾ ਨੰਬਰ ਹੈ ਆਪਣੀ ਨੰਬਰ ਇਹਨਾਂ ਦਾ ਪੀਵੀ 10 ਜੀਵਾਈ 6006 ਆ ਤੇ ਜਿਹੜਾ ਬ੍ਰਦਰ ਆ ਸੰਨੀ ਵਲੌਗ ਬਣਾਉਂਦੇ ਆ ਤੇ ਉਹਦਾ ਰੀਅਲ ਬ੍ਰਦਰ ਉਹਨਾਂ ਦੇ ਜਿੰਨੇ ਵਲੌਗ ਆ ਸਾਰਿਆਂ ਵਿੱਚ ਗੱਡੀ ਯੂਜ਼ ਲਈ ਮੇਰੀ ਮੈਰੀ ਨੂੰ 12 ਸਾਲ ਹੋ ਗਏ ਵੀਰੇ 11 ਸਾਲ ਦਾ ਮੇਰਾ ਬੱਚਾ ਹੈ ਯਾਦ ਇਹਨਾਂ ਦਾ ਪਰਿਵਾਰ ਸਾਰਾ ਸੰਨੀ ਹਾਂ ਜੀ ਉਹਨਾਂ ਦਾ ਪਰਿਵਾਰ ਵਿਆਹ ਦੇ 350 ਬੰਦਾ ਸ਼ਾਮਿਲ ਸੀ ਉਹਨੇ ਪਰਿਵਾਰ ਸੀ ਕਿੰਨੇ ਬੰਦਾ ਬੰਨ ਮੈਨੂੰ ਪਤਾ ਨਹੀਂ ਕੀ ਹੋ ਰਿਹਾ ਉਹਨਾਂ ਨੂੰ ਪਤਾ ਸੀ ਜੀ ਨਹੀਂ ਪਤਾ ਸੀ ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ ਕਿ ਕੀ ਮੰਗ ਕਰਦੇ ਆ ਮੈਂ ਮੰਗ ਕਰ ਰਹੀ ਹਾਂ ਕਿ ਉਹ ਪਹਿਲ ਸੇ ਹੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ 494 ਤੇ ਗੱਡੀ ਦੀ ਥੇਕ 368 ਦੀ ਜੋ ਕਾਰਵਾਈ ਹੋਣੀ ਚਾਹੀਦੀ ਹੈ। ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6 ਚ 24 ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀਪ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ। हां ਜੀ ਜਿਸ ਸੰਬੰਧੀ ਜਿਹੜਾ ਆ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/20 ਅੰਡਰ ਸੈਕਸ਼ਨ 380 34 ਆਪੀਸੀ ਦਾ ਫਰਜ ਡਿਸਟ੍ਰਿਕਟ ਅਪੂਤਾ ਆਇਆ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਆਏ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਆ ਤੇ ਮਨੀ ਦੀ ਜਿਹੜੀ ਅਰੈਸਟ ਬਾਕੀ ਆ ਕੋਈ ਮੈਨ ਇੱਕ ਹੋਟਲ ਨੇ ਅਜ਼ਾਮ ਲਾਇਆ ਜਾ ਰਹੇ ਨੇ ਕਹਿੰਦੇ ਕਿ ਉਹਨਾਂ ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ ਉਹਦੇ ਵੀ ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਨ ਤੇ ਵਾਈਫ ਆਫ ਲਿਖਾਇਆ ਸੀ ਉਹਨਾਂ ਦੇ ਜੀ ਮੈਰੀ ਜ਼ਮਤੀ ਅਸੀਂ ਵੈਰੀਫਾਈ ਕਰ ਕਰ ਰਹੇ ਆ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਵਰਦੀ ਕਾਰਵਾਈ ਕਰਾਂਗੇ ਬਾਅਦ ਕਿਤਾ ਜਾਏਗਾ ਮਤਲਬ ਵਿੱਚ ਹਾਂਜੀ ਹਾਂਜੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਰਵਾਈ ਕਰ ਇੱਕ ਮੈਮ ਇਹ ਨਾ ਦੀ ਆਨੰਦ ਕਾਰਜ ਲੋਕਲੀ ਹੋਈ ਸੀ ਜਾਂ ਬਾਹਰ ਕਿਤੇ ਸ਼ਹਿਰ ਚ ਹੋਈ ਸੀ ਆ ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਝ ਨਹੀਂ ਦੱਸਿਆ ਹੋਇਆ ਸਾਨੂੰ ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ ਤੇ ਜਦੋਂ ਦੋਸ਼ੀ ਮੰਨੀ ਪੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ ਠੀਕ ਹੈ ਜੀ ਥੈਂਕ ਯੂ ਬਿਊਰੋ ਰਿਪੋਰਟ ਲੁਧ